ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦਰਸ਼ਨ ਕਰ ਰਹੇ ਹੋ ਉਸ ਸਥਾਨ ਦੇ ਜਿੱਥੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਇੱਕੀ ਦਿਨ ਬਿਰਾਜ ਰਹੇ। ਕਿ ਇਹ ਸਥਾਨ ਭੁੱਚੋ ਤੋਂ ਜਦੋਂ ਆਪਾਂ ਭਗਤੇ ਨੂੰ ਜਾਈਏ ਤਾਂ ਰਸਤੇ ਦੇ ਵਿੱਚ ਆਉਂਦਾ ਹੈ। ਇਸ ਨਗਰ ਦਾ ਨਾਮ ਹੈ ਨਥਾਣਾ। ਇਸ ਸਥਾਨ ਤੇ ਗੁਰੂ ਸਾਹਿਬ ਜੀ ਉਸ ਸਮੇਂ ਇੱਕੀ ਦਿਨ ਰਹੇ ਜਦੋਂ ਮਹਿਰਾਜ ਦੇ ਵਿੱਚ, ਜੋ ਕਿ ਰਾਮਪੁਰੇ ਦੇ ਨੇੜੇ ਹੈ, ਮਹਿਰਾਜ ਅਤੇ ਨਥਾਣੇ ਦੇ ਵਿਚਕਾਰ ਲਾਹੌਰ ਤੇ ਮੁਗਲ ਫੌਜ ਨਾਲ ਗੁਰੂ ਸਾਹਿਬ ਜੀ ਦੇ ਸਿੱਖਾਂ ਦੀ ਤੇ ਗੁਰੂ ਸਾਹਿਬ ਜੀ ਦੀ ਜੋ ਜੰਗ ਹੋ ਰਹੀ ਸੀ, ਉਸ ਜੰਗ ਦੇ ਵਿੱਚ ਲੱਲਾ ਬੇਗ ਅਤੇ ਕਮਰ ਬੇਗ ਦੀ ਕਾਫੀ ਫੌਜ ਮਾਰੀ ਗਈ ਅਤੇ ਬਾਰਾਂ ਸੌ ਤੇ ਤਿਹੱਤਰ ਬਾਰਾਂ ਸੌ ਤਿਹੱਤਰ ਦੇ ਲਗਭਗ ਸਿੱਖ ਸ਼ਹੀਦ ਹੋਏ। ਜੰਗ ਸਮੇਂ ਸਤਿਗੁਰੂ ਜੀ ਦੀ ਰਿਹਾਇਸ਼ ਅਤੇ ਛਾਉਣੀ ਇਸ ਪਿੰਡ ਦੇ ਵਿੱਚ ਸੀ, ਇਸ ਸਥਾਨ ਦੇ ਉੱਤੇ ਸੀ, ਨਥਾਣੇ ਪਿੰਡ ਦੇ ਵਿੱਚ। ਇੱਥੇ ਹੀ ਲੰਗਰ ਸੀ, ਇੱਥੇ ਹੀ ਹਥਿਆਰਾਂ ਦਾ ਬਹੁਤ ਵੱਡਾ ਜ਼ਖੀਰਾ ਸੀ, ਇੱਥੇ ਹੀ ਸਿੱਖਾਂ ਦੀ ਮਰ੍ਹਮ ਪੱਟੀ ਹੁੰਦੀ ਸੀ। ਇਸ ਸਥਾਨ ਵਿੱਚ ਪੁਰਾਤਨ ਕਾਲ ਤੋਂ ਬਣੀ ਇੱਕ ਚਖੰਡੀ ਸੀ, ਜਿਸ ਤੇ ਸਤਿਗੁਰੂ ਜੀ ਹਰ ਸਮੇਂ ਪਹਿਰਾ ਰਹਿੰਦਾ ਸੀ। ਸਤਿਗੁਰੂ ਜੀ ਇੱਥੇ ਹਰ ਸਮੇਂ ਆਪਣੇ ਸਿੱਖਾਂ ਦੇ ਨਾਲ ਰਹਿੰਦੇ ਸਨ। ਛੇਵੇਂ ਪਾਤਸ਼ਾਹ ਇੱਥੇ ਯੁੱਧ ਦੇ ਤੋਂ ਪੰਜ ਦਿਨ ਪਹਿਲਾਂ ਆਏ ਅਤੇ ਯੁੱਧ ਦੀ ਸਮਾਪਤੀ ਤੋਂ ਪੰਦਰਾਂ ਦਿਨ ਮਗਰੋਂ ਗਏ। ਇਸ ਤਰ੍ਹਾਂ ਨਥਾਣੇ ਵਿੱਚ ਇੱਕੀ ਦਿਨ ਸਤਿਗੁਰੂ ਜੀ ਨੇ ਨਿਵਾਸ ਰਿਹਾ। ਇੱਥੇ ਕਾਲੂ ਨਾਥ ਦਾ ਪ੍ਰਾਚੀਨ ਡੇਰਾ ਸੀ। ਕਾਲੂ ਨਾਥ ਸਤਿਗੁਰੂ ਜੀ ਦਾ ਸ਼ਰਧਾਲੂ ਸੀ। ਕਾਲੂ ਨਾਥ ਨੇ ਯੁੱਧ ਸਮੇਂ ਗੁਰੂ ਜੀ ਦੇ ਸਿੱਖਾਂ ਸਮੇਤ ਅਥਾਹ ਸੇਵਾ ਕੀਤੀ ਅਤੇ ਗੁਰੂ ਜੀ ਕੋਲੋਂ ਸਿੱਖੀ ਦੀ ਦਾਤ ਪ੍ਰਾਪਤ ਕੀਤੀ। ਸਤਿਗੁਰੂ ਜੀ ਨੇ ਕਾਲੂ ਨਾਥ ਦੀ ਬੇਨਤੀ ਮੰਨ ਕੇ ਕਲਿਆਣ ਦਾਸ, ਰਤਨਨਾਥ, ਸੁਲਤਾਨਨਾਥ, ਅਟਕ ਮਾਨ, ਧੀਰਾਵਲ ਅਤੇ ਰਾਜਾ ਰਾਮ ਸਮੇਤ ਕਾਲੂ ਨਾਥ ਨੂੰ ਗੁਰੂ ਕਾ ਸਿੱਖ ਬਣਾਇਆ। ਕਾਲੂ ਨਾਥ ਨੂੰ ਗੁਰੂ ਜੀ ਨੇ ਅਨੇਕ ਵਰਦਾਨ ਦਿੰਦੇ ਹੋਏ ਫਰਮਾਇਆ, ਤੇਰੀ ਪਾਰ ਸਿੱਖੀ ਸੇਵਕੀ ਹੋਵੇਗੀ, ਤੇਰੀ ਗੰਗਾ ਅਟਲ ਰਹੇਗੀ। ਨਾਲ ਹੀ ਕਾਲੂ ਨਾਥ ਨੂੰ ਚਿਰੰਜੀਵ ਪਦਵੀ ਬਖਸ਼ੀ। ਭੁੱਲੇ ਭਟਕੇ ਸਮੂਹ ਮਾਲਵਾ ਨਿਵਾਸੀਆਂ ਨੂੰ ਗੁਰੂ ਕੀ ਸਿੱਖੀ ਨਾਲ ਜੋੜਿਆ। ਗੁਰਦੁਆਰਾ ਗੁਰੂਸਰ ਵਿੱਚ ਸਤਿਗੁਰੂ ਜੀ ਦੀ ਸ਼ਕਤੀ ਪ੍ਰਤੱਖ ਹੈ। ਇਸ ਸਥਾਨ ਤੇ ਜੋ ਸ਼ਰਧਾ ਵਿਸ਼ਵਾਸ ਨਾਲ ਅਰਦਾਸ ਕਰਦੇ ਹਨ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਹਨ। ਇਸ ਸਥਾਨ ਤੇ ਹਰ ਸਾਲ ਮਾਰਚ ਦੇ ਵਿੱਚ ਜੋੜ ਮੇਲਾ ਮਨਾਇਆ ਜਾਂਦਾ ਹੈ, ਜਿਸ ਦੇ ਵਿੱਚ ਇਲਾਕੇ ਦੀਆਂ ਸਿੱਖ ਸੰਗਤਾਂ ਬੜੀ ਧੂਮ-ਧਾਮ ਦੇ ਨਾਲ ਗੁਰੂ ਮਹਾਰਾਜ ਦੇ ਦਰਸ਼ਨ ਦਿਦਾਰੇ ਕਰਨ ਲਈ ਪਹੁੰਚਦੀਆਂ ਹਨ। ਸੋ ਆਓ ਆਪਾਂ ਇੱਥੋਂ ਦੇ ਹਜ਼ੂਰੀ ਰਾਗੀ ਭਾਈ ਕੁਲਵੰਤ ਸਿੰਘ ਅਤੇ ਭਾਈ ਗੁਰਸੇਵਕ ਸਿੰਘ ਤੋਂ ਗੁਰਬਾਣੀ ਦਾ ਸ਼ਬਦ ਸਰਵਣ ਕਰੀਏ।
ਜਿਉ ਜਿਉ ਨਾਮਾ ਹਰ ਗੁਣ ਉਚਰੈ, ਭਗਤ ਜਨਾ ਕੋ ਜੋ ਵਦਾ ਫੇਰੈ। ਜਿਉ ਜਿਉ ਨਾਮਾ ਹਰ ਗੁਣ ਉਚਰੈ, ਭਗਤ ਜਨਾ ਕੋ ਜੋ ਜੋਹਰਾ ਫਿਰੈ। ਜਿਉ ਜਿਉ ਨਾਮਾ ਹਰਿ ਗੁਣ ਉਚਰੈ, ਭਗਤ ਜਨਾ ਕੋ ਜੋਹਰਾ ਫਿਰੈ। ਹਸਤ ਖੇਲਤ ਤੇਰੇ ਜੋਰੇ ਆਇਆ, ਹਸਤ ਖੇਲਤ ਤੇਰੇ ਜੋਰੇ ਆਇਆ, ਭਗਤ ਕਰਤ ਨਵਾਂ ਪੱਥਰ ਉਠਾਇਆ, ਪੱਥਰ ਉਠਾਇਆ। ਜਿਉ ਜਿਉ ਨਾਮਾ ਹਰਿ ਗੁਣ ਉਚਰੈ, ਭਗਤ ਜਨਾ ਕੋ ਜੋਹਰਾ ਫਿਰੈ। ਜਿਉ ਜਿਉ ਨਾਮਾ ਹਰਿ ਗੁਣ ਉਚਰੈ, ਭਗਤ ਜਨਾ ਕੋ ਜੋਹਰਾ ਫਿਰੈ। ਹਿਨੜੀ ਜਾਲ ਮੇਰੀ ਜਾਲਮ ਰਾਇਆ, ਹਿਨੜੀ ਜਾਲ ਮੇਰੀ ਜਾਲਮ ਰਾਇਆ, ਸੀਤੇ ਕੇ ਜਨਮ ਕਾਹੇ ਕੋ ਆਇਆ, ਕਾਹੇ ਕੋ ਆਇਆ। ਜਿਉ ਜਿਉ ਨਾਮਾ ਹਰਿ ਗੁਣ ਉਚਰੈ, ਭਗਤ ਜਨਾ ਕੋ ਜੋਹਰਾ ਫਿਰੈ। ਜਿਉ ਜਿਉ ਹਰ ਗੁਣ ਉਚਰੈ, ਪਤਿਤ ਜਨਾ ਕੋ ਦੋਹਰਾ ਮਿਲੈ। ਲੈ ਕਮਨੀ ਚੱਲਿਓ ਪਲਟਾਏ, ਲੈ ਕਮਨੀ ਚੱਲਿਓ ਪਲਟਾਏ, ਜੋਹਰੇ ਪਾਸੈ ਬੈਠਾ ਜਾਏ। ਲੈ ਕਮਨੀ ਚੱਲਿਓ ਪਲਟਾਏ, ਜੋਹਰੇ ਪਾਸੈ ਬੈਠਾ ਜਾਏ। ਜਿਉ ਜਿਉ ਨਾਮਾ ਹਰ ਗੁਣ ਉਚਰੈ, ਜਿਉ ਜਿਉ ਨਾਮਾ ਹਰ ਗੁਣ ਉਚਰੈ, ਪਤਿਤ ਜਨਾ ਕੋ ਦੋਹਰਾ ਮਿਲੈ। ਪਤਿਤ ਜਨਾ ਕੋ ਦੋਹਰਾ ਮਿਲੈ। ਜਿਉ ਜਿਉ ਨਾਮਾ ਹਰ ਗੁਣ ਉਚਰੈ, ਪਤਿਤ ਜਨਾ ਕੋ ਦੋਹਰਾ ਮਿਲੈ। ਪਤਿਤ ਜਨਾ ਕੋ ਦੋਹਰਾ ਮਿਲੈ। ਪਤਿਤ ਜਨਾ ਕੋ ਦੋਹਰਾ ਮਿਲੈ।